Tehlka Punjabi TV ਦੇਖ ਰਹੇ ਸਾਰੇ ਦਰਸ਼ਕਾਂ ਦਾ, Tehlka Punjabi TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਤੇ ਜਿਵੇਂ ਅੱਜ ਇੰਡੀਆ ਤੇ ਸਾਊਥ ਅਫਰੀਕਾ ਦਾ 2020 World Cup ਸੀਗਾ ਤੇ ਜਿੱਥੇ ਇੰਡੀਆ ਨੇ ਜਿਹੜਾ ਆਪਣਾ ਅੱਜ World Cup ਜਿੱਤ ਲਿਆ, ਤੇ ਤੁਸੀਂ ਜਲੰਧਰ ਦੇ ਵਿੱਚ ਦੇਖ ਸਕਦੇ ਹੋ ਕਿਵੇਂ ਲੋਕਾਂ ਵੱਲੋਂ ਜਸ਼ਨ ਜਿਹੜਾ ਮਨਾਇਆ ਜਾ ਰਿਹਾ, ਪਟਾਕੇ ਵਜਾ ਕੇ ਜਸ਼ਨ ਮਨਾਇਆ ਜਾ ਰਿਹਾ। ਦੂਜੇ ਪਾਸੇ ਤੁਹਾਨੂੰ ਦਿਖਾ ਦਈਏ ਜਿਹੜੀ LCD ਲਗਾਈ ਗਈ ਸੀਗੀ ਤੇ ਲੋਕ ਇੱਥੇ ਜਸ਼ਨ ਜਿਹੜਾ ਮਨਾ ਰਹੇ ਨੇ। ਲੋਕਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਭਾਜੀ, ਕਿਵੇਂ ਦਾ ਲੱਗ ਰਿਹਾ ਜੀ ਇੰਡੀਆ World Cup ਜਿੱਤੀ ਹੈ?
ਮੈਂ ਕਿਹਾ ਨਜ਼ਾਰਾ ਬੰਨਿਆ ਗਿਆ ਭਾਈ, ਨਜ਼ਾਰਾ। ਵਾਕਈ ਜੋ ਇੰਡੀਆ ਡਿਜ਼ਰਵ ਕਰਦੀ ਸੀ, ਇੰਡੀਆ ਨੂੰ ਮਿਲਿਆ ਭਾਜੀ। ਮਤਲਬ ਜੋ ਸਾਡੀ ਖੁਸ਼ੀ ਹੈ ਨਾ ਸਾਰਿਆਂ ਦੀ ਭਾਜੀ, ਵਾਕਈ ਇੰਡੀਆ ਨੇ ਸਾਡਾ ਸੀਨਾ ਚੌੜਾ ਕਰਤਾ ਭਾਈ, ਕੱਲੇ ਕੱਲੇ ਪਲੇਅਰ ਨੇ ਭਾਜੀ ਨਜ਼ਾਰਾ ਲਿਆਤਾ ਭਾਈ, ਨਜ਼ਾਰਾ।
ਦੇਖ ਸਕਦੇ ਹੋ ਕਿ ਕਿਵੇਂ ਅੱਜ ਜਸ਼ਨ ਜਿਹੜਾ ਇੱਥੇ ਮਨਾਇਆ ਜਾ ਰਿਹਾ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜਸ਼ਨ ਮਨਾਉਂਦੇ ਹੋਏ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਜਸ਼ਨ ਦੇਖ ਸਕਦੇ ਹੋ ਕਿਵੇਂ ਲੋਕ ਮਨਾ ਰਹੇ ਨੇ। ਤਸਵੀਰਾਂ ਤੁਹਾਡੇ ਨਾਲ ਜਲੰਧਰ ਦੀਆਂ ਸਾਂਝੀਆਂ ਕਰ ਰਹੇ ਹਾਂ। ਇੰਡੀਆ ਨੇ World Cup ਜਿਹੜਾ ਜਿੱਤ ਲਿਆ। ਗੱਲਬਾਤ ਕਰਦੇ ਹਾਂ। ਅੰਕਲ ਜੀ, ਇੰਡੀਆ World Cup ਜਿੱਤ ਕੇ ਆਈ ਹੈ, ਕੀ ਕਹਿਣਾ ਕੋਈ?
ਹਾਂਜੀ,
ਇੰਡੀਆ ਨੇ ਅੱਜ World Cup ਜਿੱਤਿਆ, ਕੀ ਕਹੋਗੇ?
ਠੀਕ ਹੈ, ਠੀਕ ਹੈ, ਬਹੁਤ ਵਧੀਆ, ਬਹੁਤ ਅੱਛਾ, ਬਹੁਤ ਵਧੀਆ ਹੋ ਗਿਆ। ਹਾਂ।
ਗੱਲਬਾਤ ਹੋਰ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਸਾਊਥ ਅਫਰੀਕਾ ਨੂੰ ਹਰਾ ਇੰਡੀਆ ਅੱਜ World Cup ਦੇ ਵਿੱਚ ਪਹੁੰਚੀ ਹੈ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜਸ਼ਨ ਮਨਾਉਂਦੇ ਹੋਏ ਜਲੰਧਰ ਦੇ ਵਿੱਚ ਪਟਾਕੇ ਵਜਾ ਕੇ ਲੋਕ ਜਸ਼ਨ ਮਨਾ ਰਹੇ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਲੋਕਾਂ ਦੇ ਵਿੱਚ ਕਾਫੀ ਜਿਹੜਾ ਅੱਜ ਜਿਹੜਾ ਜੋਸ਼ ਦੇਖਣ ਨੂੰ ਮਿਲ ਰਿਹਾ। ਇੰਡੀਆ ਅੱਜ ਸਾਊਥ ਅਫਰੀਕਾ ਦੇ ਨਾਲ final ਸੀ, ਜਿਹਦਾ ਮੈਚ ਦੇ ਵਿੱਚ ਦੇਖਣ ਨੂੰ ਮਿਲਿਆ ਕਿ ਲੋਕ ਕਾਫੀ ਜਿਹੜਾ ਲੋਕਾਂ ਦੇ ਵਿੱਚ ਤਸਵੀਰ ਸਾਂਝੀ ਕਰ ਰਹੇ ਆ। ਭਾਜੀ, ਕਿਵੇਂ ਲੱਗ ਰਿਹਾ ਸਾਊਥ ਅਫਰੀਕਾ ਨੂੰ ਹਰਾ ਇੰਡੀਆ final ਜਿੱਤ ਕੇ World Cup ਲੈ ਕੇ ਆ ਰਹੀ ਹੈ?
ਇੰਡੀਆ ਸ਼ੁਰੂ ਤੋਂ ਹੀ ਸਾਡੇ ਕਿੰਗ ਆ, ਕਿੰਗ ਹੀ ਰਹੇਗੀ, ਕਿਉਂਕਿ ਆਪਾਂ ਪ੍ਰਭੂ ਦੇ ਚਰਨਾਂ ਵਿੱਚ ਅਰਜੀ ਵੀ ਲਗਾਈ ਸੀ। ਹੁਣ ਇੱਕ ਸੰਕੀਰਤਨ ਕਰਕੇ ਵਿਹਲੇ ਹੋਏ ਆ ਔਰ ਪ੍ਰਭੂ ਨੂੰ ਕਿਹਾ ਸੀ ਸਾਡੀ ਟੀਮ ਨੂੰ ਸਭ ਤੋਂ ਪਹਿਲਾਂ ਲੈ ਕੇ ਆਓ, ਤੇ ਪ੍ਰਭੂ ਨੂੰ ਅਰਜੀ ਲਗਾਈ ਸੀ ਤੇ ਬਹੁਤ ਕਿਰਪਾ ਹੈ ਸਾਡੇ ਬਾਲਾ ਜੀ ਮਹਾਰਾਜ ਦੀ, ਉਹਨਾਂ ਦੇ ਆਸ਼ੀਰਵਾਦ ਦੇ ਨਾਲ ਹੀ।
ਬੋਲੋ ਬਾਲਾ ਜੀ ਮਹਾਰਾਜ ਕੀ।
ਭਾਜੀ, ਵਿੱਚ ਮੈਚ ਫਸਿਆ ਵੀ ਰਿਹਾ, ਫਿਰ ਵੀ ਇੰਡੀਆ ਐਂਡ ਤੇ ਆ ਕੇ ਕੱਢ ਕੇ ਲੈ ਗਈ ਮੈਚ।
ਭਾਜੀ, ਉਹ ਦੇਖੋ ਘੋਟਾ, ਉਹਨਾਂ ਦਾ ਘੋਟਾ ਚੱਲਣਾ ਵਾ, ਮੈਚ ਤਾਂ ਜਿੱਤਣਾ ਹੀ ਸੀਗਾ। ਉਹਨਾਂ ਦੇ ਚਰਨਾਂ 'ਚ ਸਕਰੀਨ ਲੱਗੀ ਹੈ। ਆਪਾਂ ਪਹਿਲੇ ਜਿੱਤ ਚੁੱਕੇ ਸੀਗੇ, ਅਸੀਂ ਤਾਂ ਹੀ ਤਾਂ ਤੋਂ ਸਕਰੀਨ ਬੰਦ ਨਹੀਂ ਕੀਤੀ। ਸਾਨੂੰ ਪਤਾ ਬਾਲਾ ਜੀ ਮਹਾਰਾਜ ਦੇ ਚਰਨਾਂ 'ਚ ਸਕਰੀਨ ਲੱਗੀ ਹੈ ਔਰ World Cup ਸਾਡਾ ਹੀ ਹੈ। ਜੈ ਸ਼੍ਰੀ ਰਾਮ।
ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਲੰਧਰ ਦੀਆਂ ਤਸਵੀਰਾਂ ਨੇ। ਤੁਸੀਂ ਦੇਖ ਸਕਦੇ ਹੋ ਜਸ਼ਨ ਲੋਕ ਮਨਾਉਂਦੇ ਹੋਏ। ਤੁਹਾਨੂੰ ਦੱਸ ਦਈਏ ਪਹਿਲੇ ਕੁਝ ਮੈਚ ਫਸ ਗਿਆ ਸੀ, ਲੋਕਾਂ ਦੇ ਚਿਹਰੇ ਜਿਹੜੇ ਥੋੜੇ ਮਾਯੂਸ ਹੋ ਗਏ ਸੀਗਨ, ਪਰ ਜਦੋਂ ਐਂਡ ਆਇਆ, ਤੁਸੀਂ ਦੇਖ ਸਕਦੇ ਹੋ, ਜਦੋਂ ਮੈਚ ਜਿੱਤਣ ਤੋਂ ਬਾਅਦ ਲੋਕਾਂ ਦੇ ਫਿਰ ਜਸ਼ਨ ਜਿਹੜਾ ਮਨਾਇਆ ਜਾ ਰਿਹਾ। ਸਕਰੀਨ ਪ੍ਰੋਪਰ ਤਰ੍ਹਾਂ ਸਕਰੀਨ ਲਗਾਈ ਹੋਈ ਸੀਗੀ, ਸਕਰੀਨ ਤੋਂ ਬਾਅਦ ਲੋਕ ਜਸ਼ਨ ਮਨਾਉਂਦੇ ਹੋਏ ਨਜ਼ਰ ਆ ਰਹੇ ਨੇ। ਜਿਵੇਂ ਲੋਕਾਂ ਦੇ ਨਾਲ ਗੱਲਬਾਤ ਕੀਤੀ, ਲੋਕਾਂ 'ਚ ਕਾਫੀ ਜਿਹੜੀ ਹੈ ਖੁਸ਼ੀ ਦੇਖਣ ਨੂੰ ਮਿਲੀ ਹੈ। ਤੁਸੀਂ ਦੇਖ ਸਕਦੇ ਹੋ, ਲੋਕ ਕਾਫੀ ਖੁਸ਼ ਨੇ ਅੱਜ ਜਿਹੜਾ ਇੰਡੀਆ World Cup ਲੈ ਕੇ, ਸਾਊਥ ਅਫਰੀਕਾ ਨੂੰ ਹਰਾ ਕੇ ਇੰਡੀਆ World Cup ਲੈ ਕੇ ਭਾਰਤ ਵਾਪਸ ਲੌਟੇਗਾ। ਜਲੰਧਰ ਤੋਂ ਕੈਮਰਾਮੈਨ ਰਾਜੂ ਦੇ ਨਾਲ ਅੰਕਿਤ ਜੁਨੇਜਾ, Tehlka Punjabi TV.